ਧਨਾਸਰੀ ਮਹੱਲਾ ਪੰਜਵਾਂ। ਤ੍ਰਿਸਨਾ ਬੁਝੈ ਹਰਿ ਕੈ ਨਾਮ। ਮਹਾ ਸੰਤੋਖ ਹੋਵੈ ਗੁਰ ਬਚਨੇ ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ। ਤ੍ਰਿਸਨਾ ਬੁਝੈ ਹਰਿ ਕੈ ਨਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ, ਅੰਗ 682 683 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਤ੍ਰਿਸਨਾ ਬੁਝੈ ਹਰਿ ਕੈ ਨਾਮ, ਅਰਥਾਤ ਕਿ ਮਾਇਆ ਦੀ ਤੇਹ ਭੁੱਖ ਬੁਝ ਜਾਂਦੀ ਹੈ, ਮੁੱਕ ਜਾਂਦੀ ਹੈ। ਕਿਵੇਂ? ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਦਕਾ, ਗੁਰਬਾਣੀ ਦੇ ਸਦਕਾ। ਕਹਿੰਦੇ ਮਹਾ ਸੰਤੋਖ ਹੋਵੈ ਗੁਰ ਬਚਨੀ ਪ੍ਰਭ ਸਿਉ ਲਾਗੈ ਪੂਰਨ ਧਿਆਨ। ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਸਦਕਾ, ਗੁਰਬਾਣੀ ਦੇ ਸਦਕਾ ਵੱਡਾ ਸੰਤੋਖ ਆਉਂਦਾ ਹੈ ਹਿਰਦੇ ਦੇ ਵਿੱਚ। ਔਰ ਮਹਾਰਾਜ ਕਹਿੰਦੇ ਪ੍ਰਭ ਸਿਉ ਲਾਗੈ ਪੂਰਨ ਧਿਆਨ, ਉਹ ਪ੍ਰਭੂ ਪਰਮੇਸ਼ਰ ਜੀ ਦੇ ਨਾਲ ਪੂਰਨ ਤੌਰ ਤੇ ਧਿਆਨ ਜੁੜਦਾ, ਸੁਰਤੀ ਲੱਗਦੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਹਾ ਕਲੋਲ ਬੁਝੈ ਮਾਇਆ ਕੇ ਕਰ ਕਿਰਪਾ ਮੇਰੇ ਦੀਨ ਦਇਆਲਾ। ਆਪਣਾ ਨਾਮ ਦੇਹ ਜਪ ਜੀਵਾ ਪੂਰਨ ਹੋਏ ਦਾਸ ਕੀ ਘਾਲ। ਮਹਾ ਕਲੋਲ ਬੁਝੈ ਮਾਇਆ ਕੇ ਕਰ ਕਿਰਪਾ ਮੇਰੇ ਦੀਨ ਦਇਆਲ। ਹੇ ਮੇਰੇ ਦੀਨਾਂ ਤੇ ਦਇਆ ਕਰਨੇ ਵਾਲੇ, ਗਰੀਬਾਂ ਤੇ ਤਰਸ ਕਰਨੇ ਵਾਲੇ ਹਰੀ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰਨੀ ਕਰੋ। ਤਾਂ ਜੋ ਮਹਾਰਾਜ ਕਹਿੰਦੇ ਮਹਾ ਕਲੋਲ ਬੁਝੈ ਮਾਇਆ ਕੇ, ਅਰਥਾਤ ਕਿ ਮਾਇਆ ਦੇ ਮਹਾ ਕਲੋਲ ਬੁਝ ਜਾਣ, ਮਾਇਆ ਦੇ ਸਾਨੂੰ ਮੋਹਣੇ ਵਾਲੇ ਵੱਡੇ ਚਲਿੱਤਰ ਨਾਸ਼ ਹੋ ਜਾਣ। ਕਹਿੰਦੇ ਆਪਣਾ ਨਾਮ ਦੇਹ ਜਪ ਜੀਵਾ ਪੂਰਨ ਹੋਏ ਦਾਸ ਕੀ ਘਾਲ। ਆਪਣਾ ਨਾਮ ਦੇਹ ਜਪ ਜੀਵਾ, ਹਰੀ ਪਰਮੇਸ਼ਰ ਜੀ ਤੁਸੀਂ ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਜਿਸ ਨੂੰ ਜਪ ਜਪ ਕੇ ਅਸੀਂ ਜਿਉਣਾ ਕਰੀਏ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਪੂਰਨ ਹੋਏ ਦਾਸ ਕੀ ਘਾਲ, ਤੇ ਸਾਡੀ ਤੁਹਾਡੇ ਦਾਸਾਂ ਦੀ ਘਾਲ ਕਮਾਈ ਪੂਰਨ ਹੋ ਜਾਵੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਰਬ ਮਨੋਰਥ ਰਾਜ ਸੂਖ ਰਸ ਸਦ ਖੁਸ਼ੀਆਂ ਕੀਰਤਨ ਜਪ ਨਾਮ।
ਜਿਸ ਕਾ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੇ ਪੂਰਨ ਕਾਮ। ਸਰਬ ਮਨੋਰਥ ਰਾਜ ਸੂਖ ਰਸ। ਮਹਾਰਾਜ ਕਹਿੰਦੇ ਉਸ ਗੁਰਮੁਖ ਗੁਰੂ ਪਿਆਰੇ ਦੇ ਮਾਨੋ ਸਾਰੇ ਮਨੋਰਥ ਜਾਂ ਲਕਸ਼ ਪੂਰੇ ਹੋ ਜਾਂਦੇ ਹਨ। ਰਾਜ ਸੂਖ ਰਸ, ਰਾਜ ਭਾਗ ਦੇ ਸੁੱਖ ਮਿਲਦੇ ਨੇ, ਰਸ ਮਿਲਦੇ ਨੇ। ਮਹਾਰਾਜ ਕਹਿੰਦੇ ਸਦ ਖੁਸ਼ੀਆਂ ਕੀਰਤਨ ਜਪ ਨਾਮ, ਤੇ ਸਦੀਵ ਖੁਸ਼ੀਆਂ ਮਿਲਦੀਆਂ ਹਨ। ਕਿਵੇਂ? ਹਰੀ ਪਰਮੇਸ਼ਰ ਜੀ ਦੇ ਨਾਮ ਦਾ ਕੀਰਤਨ ਕਰਕੇ, ਉਸ ਦੇ ਨਾਮ ਨੂੰ ਜਪ ਕੇ ਸਾਰੀਆਂ ਦਾਤਾਂ ਮਿਲਦੀਆਂ ਹਨ। ਕਹਿੰਦੇ ਜਿਸ ਕਾ ਕਰਮ ਲਿਖਿਆ ਧੁਰ ਕਰਤਾ, ਨਾਨਕ ਜਨ ਕੈ ਪੂਰਨ ਕਾਮ। ਜਿਸ ਕਾ ਕਰਮ ਲਿਖਿਆ ਧੁਰ ਕਰਤਾ, ਧੁਰ ਦਰਗਾਹੋਂ ਜਿਹਦੇ ਭਾਗਾਂ ਦੇ ਵਿੱਚ ਕਰਤਾ ਪੁਰਖ ਜੀ ਨੇ ਕਰਮ ਲਿਖਿਆ, ਭਾਗ ਲਿਖਿਆ ਉੱਚਾ ਸੁੱਚਾ। ਮਹਾਰਾਜ ਕਹਿੰਦੇ ਨਾਨਕ ਜਨ ਕੇ ਪੂਰਨ ਕਾਮ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਜਨ ਦੇ, ਉਸ ਹਰੀ ਦੇ ਦਾਸ ਦੇ ਸਾਰੇ ਕੰਮ ਹੀ ਪੂਰਨ ਹੋ ਜਾਂਦੇ ਹਨ, ਕੰਮ ਨੇਪਰੇ ਚੜ੍ਹ ਜਾਂਦੇ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਜਨ ਕੇ ਕੀਨੇ ਪਾਰ ਹਮ ਸਾਰਾ, ਨਿੰਦਕ ਟਿਕਨ ਨਾ ਪਾਵਨ ਮੂਲੇ ਊਡ ਗਏ ਬੇਕਾਰ। ਰਹਾਉ। ਜਨ ਕੀ ਕੀਨੀ ਪਾਰ ਹਮ ਸਾਰ, ਅਰਥਾਤ ਕਿ ਆਪਣੇ ਜਨਾਂ ਦੀ ਹਰੀ ਪਰਮੇਸ਼ਰ ਨੇ, ਆਪਣੇ ਦਾਸਾਂ ਦੀ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ ਸਾਰ ਅਰਥਾਤ ਸੰਭਾਲ ਕਰਨੀ ਕੀਤੀ, ਖਬਰ ਲੈਣੀ ਕੀਤੀ ਹੈ। ਕਹਿੰਦੇ ਨਿੰਦਕ ਟਿਕਨ ਨਾ ਪਾਵਨ ਮੂਲੇ, ਤੇ ਜਿਹੜੇ ਨਿੰਦਕ ਪੁਰਸ਼ ਨੇ ਮਹਾਰਾਜ ਕਹਿੰਦੇ ਉਹ ਮੂਲੋਂ ਮੁੱਢੋਂ ਅਸਲੋਂ ਹੀ ਬਿਲਕੁਲ ਹੀ ਮਹਾਰਾਜ ਕਹਿੰਦੇ ਟਿਕਣਾ ਨਹੀਂ ਪਾਉਂਦੇ। ਊਡ ਗਏ ਬੇਕਾਰ, ਤੇ ਨਕਾਰਾ ਹੋ ਕੇ ਜਾਂ ਬੇਕਾਰ ਅਰਥਾਤ ਕਿ ਐਵੇਂ ਵਿਅਰਥ ਹੀ ਫਜ਼ੂਲ ਹੀ ਮਹਾਰਾਜ ਕਹਿੰਦੇ ਧੂੜ ਦੇ ਬੱਦਲਾਂ ਵਾਂਗੂ ਉੱਡ ਪੁੱਡ ਜਾਂਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਹ ਜਹ ਦੇਖੋ ਤਹ ਤਹ ਸੁਆਮੀ ਕੋਇ ਨਾ ਪਹੁੰਚਨ ਹਾਰਾ। ਜੋ ਜੋ ਕਰੈ ਅਵਗਿਆ ਜਨ ਕੇ ਹੋਏ ਗਿਆ ਤਤ ਛਾਰਾ। ਜਹ ਜਹ ਦੇਖੋ ਤਹ ਤਹ ਸੁਆਮੀ, ਹੁਣ ਤੇ ਜਿੱਧਰ ਜਿੱਧਰ ਵੀ ਦੇਖਦੇ ਹਾਂ ਉੱਧਰ ਉੱਧਰ ਹੀ ਸਾਨੂੰ ਸੁਆਮੀ ਅਰਥਾਤ ਮਾਲਕ ਪ੍ਰਭੂ ਪਰਮੇਸ਼ਰ ਦਿਸਦਾ ਹੈ, ਅਨੁਭਵ ਹੁੰਦਾ ਹੈ। ਔਰ ਕੋਇ ਨਾ ਪਹੁੰਚਣਹਾਰ, ਉਹ ਹਰੀ ਪਰਮੇਸ਼ਰ ਤੱਕ ਵੀ ਔਰ ਹਰੀ ਦੇ ਦਾਸਾਂ ਤੱਕ ਵੀ ਕੋਈ ਪਹੁੰਚਣ ਹਾਰਾ ਨਹੀਂ, ਅੱਪੜਨ ਹਾਰਾ ਨਹੀਂ, ਕੋਈ ਬਰਾਬਰੀ ਨਹੀਂ ਕਰ ਸਕਦਾ ਉਹਨਾਂ ਦੇ। ਕਹਿੰਦੇ ਜੋ ਜੋ ਕਰੈ ਅਵਗਿਆ ਜਨ ਕੀ, ਜਿਹੜਾ ਜਿਹੜਾ ਵੀ ਮਹਾਰਾਜ ਕਹਿੰਦੇ ਨਿੰਦਕ ਪੁਰਸ਼ ਹਰੀ ਪਰਮੇਸ਼ਰ ਦੇ ਜਨਾਂ ਦੀ, ਹਰੀ ਪਰਮੇਸ਼ਰ ਦੇ ਦਾਸਾਂ ਦੀ ਅਵਗਿਆ ਕਰਦਾ ਹੈ, ਹੁਕਮ ਅਦੂਲੀ ਜਾਂ ਉਹਨਾਂ ਦੀ ਹੱਤਕ ਕਰਨੀ ਕਰਦਾ ਹੈ, ਸੋ ਸੋ ਹੀ ਮਹਾਰਾਜ ਕਹਿੰਦੇ ਹੋਏ ਗਿਆ ਤਤ ਛਾਰ, ਤੁਰੰਤ ਛਾਰ ਹੋ ਜਾਂਦਾ, ਖੇਹ ਹੋ ਜਾਂਦਾ, ਸੁਆਹ ਹੋ ਜਾਂਦਾ, ਧੂੜ ਮਿੱਟੀ ਹੋ ਜਾਂਦਾ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਕਰਨਹਾਰ ਰਖਵਾਲਾ ਹੋਆ ਜਾ ਕਾ ਅੰਤ ਨ ਪਾਰਾਵਾਰਾ। ਨਾਨਕ ਦਾਸ ਰਖੇ ਪ੍ਰਭ ਅਪੁਨੈ ਨਿੰਦਕ ਕਾਢੇ ਮਾਰ। ਕਰਨਹਾਰ ਰਖਵਾਲਾ ਹੋਆ, ਮਹਾਰਾਜ ਕਹਿੰਦੇ ਉਹ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹਰੀ ਪਰਮੇਸ਼ਰ ਸਾਡਾ ਰਖਵਾਲਾ ਹੋਇਆ ਹੈ। ਕਿਹੜਾ ਪਰਮੇਸ਼ਰ? ਕਹਿੰਦੇ ਜਾ ਕਾ ਅੰਤ ਨਾ ਪਾਰਾਵਾਰ, ਅਰਥਾਤ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਂ ਤੇ ਅੱਜ ਤੋੜੀ ਕਿਸੇ ਨੂੰ ਅੰਤ ਹੀ ਲੱਭਾ ਹੈ ਅਤੇ ਨਾ ਹੀ ਜਿਸ ਦਾ ਕਿਸੇ ਨੂੰ ਪਾਰਾਵਾਰ, ਅਰਥਾਤ ਕਿ ਪਰਲਾ ਉਰਲਾ ਸਿਰਾ ਹੀ ਲੱਭਾ ਹੈ। ਕਹਿੰਦੇ ਨਾਨਕ ਦਾਸ ਰਖੇ ਪ੍ਰਭ ਅਪਨੈ ਨਿੰਦਕ ਕਾਢੇ ਮਾਰਾ। ਨਾਨਕ ਦਾਸ ਰਖੇ ਪ੍ਰਭ ਅਪਨੈ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਆਪਣੇ ਦਾਸਾਂ ਦੀ, ਆਪਣੇ ਚਾਕਰਾਂ ਦੀ, ਸੇਵਕਾਂ ਦੀ ਰਾਖੀ ਕਰਨੀ ਕੀਤੀ ਹੈ। ਔਰ ਨਿੰਦਕ ਕਾਢੇ ਮਾਰ, ਅਰਥਾਤ ਕਿ ਨਿੰਦਕ ਪੁਰਸ਼ਾਂ ਨੂੰ ਆਪਣੇ ਦਰਬਾਰ ਦੇ ਵਿੱਚੋਂ ਮਾਰ ਕੇ ਬਾਹਰ ਕੱਢ ਦਿੱਤਾ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ ਘਰ ਨਾਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ ਦਾਸ ਆਪਣੇ ਕੋ ਨਾਮ ਦੇਵੋ। ਦ੍ਰਿਸ਼ਟ ਪ੍ਰਭ ਧਾਰੋ ਕਿਰਪਾ ਕਰ ਤਾਰੋ ਭੁਜਾਗਹਿ ਕੂਪ ਤੇ ਕਾਢ ਲੇਵੋ। ਰਹਾਉ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਅਰਥਾਤ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਚਰਨਾਂ ਦੀ ਸ਼ਰਨ ਦੇ ਵਿੱਚ ਆਏ ਹਾਂ। ਇਹ ਸ੍ਰਿਸ਼ਟੀ ਦੇ ਰਾਜੇ ਗੋਬਿੰਦ ਜੀ, ਸਾਡੇ ਦੁੱਖਾਂ ਦਾ ਭੰਜਨ ਕਰਨੇ ਵਾਲੇ, ਨਾਸ਼ ਕਰਨੇ ਵਾਲੇ ਵਾਹਿਗੁਰੂ ਜੀ, ਦਾਸ ਆਪਣੇ ਕੋ ਨਾਮ ਦੇਵੋ, ਤੁਸੀਂ ਆਪਣੇ ਦਾਸਾਂ ਨੂੰ ਹਰੀ ਪਰਮੇਸ਼ਰ ਜੀ ਆਪਣੇ ਨਾਮ ਦੀ ਦਾਤ ਬਖਸ਼ੋ। ਕਹਿੰਦੇ ਦ੍ਰਿਸ਼ਟ ਪ੍ਰਭ ਧਾਰੋ ਕਿਰਪਾ ਕਰ ਤਾਰੋ ਭੁਜਾਗਹਿ ਕੂਪ ਤੇ ਕਾਢ ਲੇਵੋ।
ਰਹਾਉ। ਦ੍ਰਿਸ਼ਟ ਪ੍ਰਭ ਧਾਰੋ, ਅਰਥਾਤ ਕਿ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਸਾਡੇ ਤੇ ਆਪਣੀ ਕਿਰਪਾ ਦ੍ਰਿਸ਼ਟੀ ਧਾਰਨ ਕਰੋ, ਮਿਹਰ ਦੀ ਨਿਗਾਹ ਪਾਵੋ। ਔਰ ਕਿਰਪਾ ਕਰ ਤਾਰੋ, ਆਪਣੀ ਕਿਰਪਾ ਕਰਕੇ ਸਾਨੂੰ ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕਰੋ। ਕਹਿੰਦੇ ਭੁਜਾ ਗਹਿ ਕੂਪ ਤੇ ਕਾਢ ਲੇਵੋ, ਤੇ ਸਾਡੀ ਬਾਂਹ ਫੜ ਕੇ, ਸਾਡਾ ਹੱਥ ਫੜ ਕੇ ਹਰੀ ਪਰਮੇਸ਼ਰ ਜੀ ਸਾਨੂੰ ਸੰਸਾਰ ਰੂਪੀ ਖੂਹ ਦੇ ਵਿੱਚੋਂ ਕੱਢ ਲਓ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਾਮ ਕਰੋਧ ਕਰ ਅੰਧ ਮਾਇਆ ਕੇ ਬੰਧ ਅਨੇਕ ਦੋਖਾ ਤਨ ਛਾਦਿ ਪੂਰੇ। ਪ੍ਰਭ ਬਿਨਾ ਆਨ ਨ ਰਾਖਨ ਹਾਰਾ, ਨਾਮ ਸਿਮਰਾਵਹੁ ਸਰਨ ਸੂਰੇ। ਕਾਮ ਕਰੋਧ ਕਰ ਅੰਧ ਮਾਇਆ ਕੇ ਬੰਧ, ਅਰਥਾਤ ਕਿ ਕਾਮ ਅਥਵਾ ਕ੍ਰੋਧ ਵਗੈਰਾ ਦੇ ਵਿੱਚ ਅੰਨਾ ਹੋਇਆ ਅਗਿਆਨੀ ਜੀਵ ਮਾਇਆ ਦੇ ਬੰਧਨਾਂ ਦੇ ਵਿੱਚ ਜਕੜਿਆ ਜਾਂਦਾ ਹੈ। ਕਹਿੰਦੇ ਅਨੇਕ ਦੋਖਾ ਤਨ ਛਾਦਿ ਪੂਰੇ, ਤੇ ਅਨੇਕਾਂ ਹੀ ਪਾਪਾਂ ਨੇ ਤਨ ਨੂੰ, ਬਦਨ ਨੂੰ ਮਹਾਰਾਜ ਕਹਿੰਦੇ ਪੂਰੀ ਤਰ੍ਹਾਂ ਛਾਦਣਾ ਕੀਤਾ ਹੈ, ਢੱਕਣਾ ਕੀਤਾ ਹੈ। ਕਹਿੰਦੇ ਪ੍ਰਭ ਬਿਨਾ ਆਨ ਨ ਰਾਖਨ ਹਾਰਾ, ਨਾਮ ਸਿਮਰਾਵਹੁ ਸਰਨ ਸੂਰੇ। ਪ੍ਰਭ ਬਿਨਾ ਆਨ ਨ ਰਾਖਨ ਹਾਰਾ, ਪ੍ਰਭੂ ਪਰਮੇਸ਼ਰ ਜੀ ਇੱਕ ਤੁਹਾਡੇ ਤੋਂ ਬਗੈਰ ਹੋਰ ਕੋਈ ਦੂਸਰਾ ਰੱਖਣ ਹਾਰਾ ਨਹੀਂ, ਰਖਵਾਲਾ ਨਹੀਂ। ਸੋ ਇਸ ਕਰਕੇ ਨਾਮ ਸਿਮਰਾਵਹੁ ਸਰਨ ਸੂਰੇ, ਇਹ ਸ਼ਰਨ ਪਿਆਂ ਨੂੰ ਸ਼ਰਨ ਦੇਣ ਦੇ ਯੋਗ, ਸ਼ਰਨ ਦੇਣ ਦੇ ਸੂਰਮੇ, ਆਪਣਾ ਨਾਮ ਸਿਮਰਾਉਣਾ ਕਰੋ, ਸਾਨੂੰ ਆਪਣਾ ਨਾਮ ਜਪਾਉਣਾ ਕਰੋ ਜੀ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਤਤ ਉਧਾਰਣਾ ਜੀ ਜੰਤ ਤਾਰਣਾ, ਵੇਦ ਉਚਾਰ ਨਹੀਂ ਅੰਤ ਪਾਇਓ। ਗੁਣ ਹੈ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ। ਪਤਤ ਉਧਾਰਣਾ ਜੀ ਜੰਤ ਤਾਰਣਾ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਪਤਤਾਂ ਦਾ ਉਧਾਰ ਕਰਨੇ ਵਾਲਾ ਹੈ, ਪਾਪੀਆਂ ਦਾ ਉਧਾਰ ਕਰਨੇ ਵਾਲਾ ਹੈ। ਜੀ ਜੰਤ ਤਾਰਨਾ ਅਰਥਾਤ ਕਿ ਸਥੂਲ ਜੀਵਾਂ ਤੇ ਸੂਖਮ ਜੰਤਾਂ ਨੂੰ ਤਾਰਨ ਦੇ ਸਮਰੱਥ ਹੈ। ਵੇਦ ਉਚਾਰ ਨਹੀਂ ਅੰਤ ਪਾਇਓ, ਵੇਦਾਂ ਦਾ ਉਚਾਰਨ ਕਰਨੇ ਵਾਲਿਆਂ ਨੇ ਵੀ ਹਰੀ ਪਰਮੇਸ਼ਰ ਦਾ ਅੰਤ ਨਹੀਂ ਪਾਇਆ। ਕਹਿੰਦੇ ਗੁਣ ਹੈ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਛਲ ਨਾਨਕ ਗਾਇਓ।
ਗੁਣਹਿ ਸੁਖ ਸਾਗਰਾ, ਉਹ ਗੁਣਾਂ ਔਰ ਸੁੱਖਾਂ ਦਾ ਸਮੁੰਦਰ ਹੈ। ਬ੍ਰਹਮ ਰਤਨਾਗਰਾ, ਅਰਥਾਤ ਕਿ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਗੁਣਾਂ ਰੂਪ ਰਤਨਾਂ ਦੀ ਖਾਣ ਹੈ। ਕਹਿੰਦੇ ਭਗਤ ਵਛਲ ਨਾਨਕ ਗਾਇਓ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਭਗਤ ਵਛਲ ਅਰਥਾਤ ਕਿ ਭਗਤਾਂ ਔਰ ਭਗਤੀ ਨੂੰ ਪਿਆਰ ਕਰਨੇ ਵਾਲੇ ਹਰੀ ਪਰਮੇਸ਼ਰ ਜੀ ਨੂੰ ਗਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨ ਨਾਮ ਗੋਬਿੰਦ ਕਾ ਸਦਾ ਲੀਜੈ। ਮਿਟਾ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੁਆ ਜੀਜੈ। ਰਹਾਉ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨਾ। ਮਹਾਰਾਜ ਕਹਿੰਦੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਲਤ ਅਰਥਾਤ ਇਸ ਲੋਕ ਦੇ ਵਿੱਚ ਵੀ ਸੁੱਖ ਨਸੀਬ ਹੁੰਦਾ ਹੈ ਅਤੇ ਪਲਤ ਅਰਥਾਤ ਕੇ ਪਰਲੋਕ ਦੇ ਵਿੱਚ ਵੀ ਸੁੱਖ ਨਸੀਬ ਹੁੰਦਾ ਹੈ। ਅਤੇ ਗੱਲ ਕੀ ਮਹਾਰਾਜ ਕਹਿੰਦੇ ਨਿਤ ਸੁਖ ਸਿਮਰਨ, ਹਰੀ ਪਰਮੇਸ਼ਰ ਜੀ ਦੇ ਨਾਮ ਦੇ ਸਿਮਰਨ ਦੇ ਸਦਕਾ ਉਹਨਾਂ ਨੂੰ ਸਦੀਵ ਸੁੱਖ ਮਿਲਦਾ ਹੈ। ਸੋ ਇਸ ਕਰਕੇ ਮਹਾਰਾਜ ਕਹਿੰਦੇ ਨਾਮ ਗੋਬਿੰਦ ਕਾ ਸਦਾ ਲੀਜੈ, ਅਰਥਾਤ ਕਿ ਉਹ ਗੋਬਿੰਦ ਅਰਥਾਤ ਸ੍ਰਿਸ਼ਟੀ ਦੇ ਰਾਜੇ ਹਰੀ ਪਰਮੇਸ਼ਰ ਜੀ ਦਾ ਨਾਮ ਸਦਾ ਹੀ ਲੈਣਾ ਕਰੀਏ। ਕਹਿੰਦੇ ਮਿਟਾ ਕਮਾਣੇ ਪਾਪ ਚਿਰਾਣੇ ਸਾਧ ਸੰਗਤ ਮਿਲ ਮੁਆ ਜੀਜੈ। ਰਹਾਉ। ਮਿਟੇ ਕਮਾਣੇ ਪਾਪ ਚਿਰਾਣੇ, ਅਰਥਾਤ ਕਿ ਸਾਡੇ ਚਰੋਕਣੇ ਸਮੇਂ ਤੋਂ ਕਮਾਏ ਹੋਏ ਪਾਪ ਮਿਟ ਗਏ। ਕਹਿੰਦੇ ਸਾਧ ਸੰਗਤ ਮਿਲ ਮੁਆ ਜੀਜੈ, ਤੇ ਸਾਧ ਸਤਿਗੁਰੂ ਦੀ ਸੰਗਤ ਦੇ ਨਾਲ ਮਿਲ ਕੇ ਮਹਾਰਾਜ ਕਹਿੰਦੇ ਅਸੀਂ ਆਤਮਿਕ ਮੌਤ ਤੇ ਮਰੇ ਹੋਏ ਆਤਮਿਕ ਤੌਰ ਤੇ ਜਿਉਂਦੇ ਹੋ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰਾਜ ਜੋਬਨ ਬਿਸਰੰਤ ਹਰ ਮਾਇਆ, ਮਹਾ ਦੁਖ ਇਹੋ ਮਹਾਂਤ ਕਹੈ। ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ। ਰਾਜ ਜੋਬਨ ਬਿਸਰੰਤ ਹਰ ਮਾਇਆ, ਅਰਥਾਤ ਕਿ ਮਾਇਆ ਦੇ ਪ੍ਰਭਾਵ ਕਰਕੇ ਰਾਜ ਭਾਗ ਔਰ ਜੋਬਨ ਜਵਾਨੀ ਦੇ ਨਸ਼ੇ ਦੇ ਵਿੱਚ ਗਲਤਾਨ ਜੀਵ ਨੇ ਹਰੀ ਪਰਮੇਸ਼ਰ ਨੂੰ ਵਿਸਾਰਨਾ ਕੀਤਾ ਹੈ। ਮਹਾ ਦੁੱਖ ਇਹੋ ਮਹਾਂਤ ਕਹੈ, ਅਰਥਾਤ ਕਿ ਮਹਾਨ ਪੁਰਸ਼ ਵੀ ਇਹੋ ਗੱਲ ਦੱਸਣੀ ਕਰਦੇ ਹਨ ਕਿ ਭਾਈ ਇਹ ਸਭ ਤੋਂ ਵੱਡਾ ਦੁੱਖ ਹੈ, ਮਹਾਨ ਦੁੱਖ ਹੈ ਹਰੀ ਨੂੰ ਵਿਸਾਰਨਾ। ਕਹਿੰਦੇ ਆਸ ਪਿਆਸ ਰਮਣ ਹਰ ਕੀਰਤਨ, ਇਹੋ ਪਦਾਰਥ ਭਾਗਵੰਤ ਲਹੈ।
ਆਸ ਪਿਆਸ ਰਮਣ ਹਰ ਕੀਰਤਨ, ਹਰੀ ਪਰਮੇਸ਼ਰ ਦੇ ਦਰਸ਼ਨਾਂ ਦੀ ਆਸ ਲਾਉਣੀ, ਉਹਦੇ ਦਰਸ਼ਨਾਂ ਦੀ ਪਿਆਸ ਲੱਗਣੀ, ਨਾਮ ਦੀ ਪਿਆਸ ਲੱਗਣੀ। ਔਰ ਰਮਣ ਹਰ ਕੀਰਤਨ, ਹਰੀ ਪਰਮੇਸ਼ਰ ਜੀ ਦਾ ਨਾਮ ਦਾ ਰਮਣ ਕਰਨਾ, ਸਿਮਰਨ ਕਰਨਾ ਤੇ ਹਰੀ ਦਾ ਕੀਰਤਨ ਕਰਨਾ। ਮਹਾਰਾਜ ਕਹਿੰਦੇ ਇਹੋ ਪਦਾਰਥ ਭਾਗਵੰਤ ਲਹੈ, ਇਹ ਸਾਰੇ ਕੀਮਤੀ ਪਦਾਰਥ ਭਾਗਾਂ ਵਾਲੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਲੱਭਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸਰਣ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਣ ਨਾਮ ਤੇਰਾ। ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਸਰਣ ਸਮਰੱਥ ਅਕਥ ਅਗੋਚਰਾ, ਸ਼ਰਨ ਪਿਆਂ ਨੂੰ ਮਹਾਰਾਜ ਕਹਿੰਦੇ ਸ਼ਰਨ ਦੇਣ ਦੇ ਸਮਰੱਥ ਹੈ, ਯੋਗ ਹੈ। ਅਕਥ ਅਰਥਾਤ ਕੇ ਕਥਨੀ ਤੋਂ ਰਹਿਤ ਹੈ, ਉਹਦੀ ਕਥਾ ਨਹੀਂ ਕੀਤੀ ਜਾ ਸਕਦੀ। ਅਗੋਚਰਾ ਭਾਵ ਕਿ ਇੰਦਰਿਆਂ ਦੀ ਪਕੜ ਤੋਂ ਪਰੇ ਹੈ। ਪਤਿਤ ਉਧਾਰਨ ਨਾਮ ਤੇਰਾ, ਤੇ ਸਾਨੂੰ ਪਤਿਤਾਂ ਨੂੰ ਉਧਾਰਨ ਵਾਲਾ ਹੈ ਪਰਮੇਸ਼ਰ ਜੀ ਤੁਹਾਡਾ ਨਾਮ। ਕਹਿੰਦੇ ਅੰਤਰਜਾਮੀ ਨਾਨਕ ਕੇ ਸੁਆਮੀ, ਅੰਦਰ ਦੀਆਂ ਜਾਣਨ ਵਾਲਾ ਹੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਸਾਡਾ ਸੁਆਮੀ, ਸਾਡਾ ਮਾਲਕ ਔਰ ਸਰਬੱਤ ਪੂਰਨ ਠਾਕੁਰ ਮੇਰਾ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਸਾਡਾ ਠਾਕੁਰ, ਸਾਡਾ ਮਾਲਕ, ਸਾਡਾ ਸੁਆਮੀ ਸਰਵ ਵਿਆਪੀ ਔਰ ਪੂਰਨ ਹੈ। ਮਹਾਰਾਜ ਕਹਿੰਦੇ ਸਰਣ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ। ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।